ਆਪਣੇ ਮਨ ਨੂੰ ਉਸ ਖੁਆਇਸ਼ ਵੱਲੋਂ ਜਿਹੜਾ ਆ ਰੋਕ ਲਿਆ ਆ। ਹਾਲੇਲੂਇਆ। ਓਕੇ, ਸੋ ਅਸੀਂ ਦੇਖਦੇ ਹਾਂ ਦੂਜਾ ਤਿਮੋਥੀਅਸ, ਉਹਦਾ 1 ਨੰਬਰ ਅਧਿਆਇ ਤੇ ਉਹਦੀ 7 ਨੰਬਰ ਆਇਤ ਜਿਹੜੀ ਆ ਅਸੀਂ ਦੇਖਾਂਗੇ। ਸੈਕੰਡ ਟਿਮਥੀ, ਦੂਜਾ ਤਿਮੋਥੀਅਸ, ਉਹਦਾ ਫਰਸਟ ਚੈਪਟਰ ਤੇ ਉਹਦੀ 7th ਵਰਸ। ਹਾਂਜੀ, ਇੱਥੇ ਲਿਖਿਆ, ਕਿਉਂ ਜੋ ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਗੋਂ ਸਮਰੱਥਾ ਅਤੇ ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ। ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ, ਸਮਰੱਥਾ ਅਤੇ ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ। ਜਿਹੜਾ ਸ਼ਬਦ ਹੈ ਨਾ ਸੰਜਮ, ਸੰਜਮ ਸ਼ਬਦ ਆ ਸਾਊਂਡ ਮਾਈਂਡ, ਅਰ ਸੰਜਮ ਸ਼ਬਦ ਆ ਸੈਲਫ ਡਿਸਪਲਿਨ। ਐਕਚੁਅਲ ਦੇ ਵਿੱਚ ਸੰਜਮ, ਸੰਜਮ ਕਹਿਣਾ ਫਲਾਨਾ ਬੰਦਾ ਬੜਾ ਸੰਜਮੀ ਆ, ਉਹ ਕਿਸੇ ਵੱਲ ਮਾੜੀ ਨੀਤ ਨਾਲ ਨਹੀਂ ਦੇਖਦਾ, ਉਹਨੂੰ ਬੜਾ ਸੰਜਮ ਆ, ਉਹ ਤੇ ਜਤੀ ਸਤੀ ਆ, ਉਹਦੇ ਮਨ 'ਚ ਭੋਰਾ ਪਾਪ ਨਹੀਂ। ਸੰਜਮ, self control, self discipline, sound mind. ਉਹਨੂੰ ਪਤਾ ਆ ਮੈਂ ਕੀ ਸੋਚਣਾ ਆ, ਉਹ ਸੰਜਮੀ ਆ। ਅਸੰਯਮ ਹੁੰਦਾ ਕਿ ਇਹਨੂੰ ਤਾਂ ਸੰਯਮ ਹੀ ਹੈ ਨਹੀਂ, ਇਹਦੇ ਤਾਂ ਕਾੜੀ ਟੁੱਟੇ ਪਏ ਆ। ਔਰ ਸੰਜਮ ਕੰਟਰੋਲ ਦੇ ਵਿੱਚ ਰਹਿਣਾ, ਸੰਜਮ ਸਮਝਦਾਰੀ ਦੇ ਵਿੱਚ ਰਹਿਣਾ, ਉਹੀ ਚੀਜ਼ਾਂ ਕਰਨੀਆਂ ਜਿਹੜੀਆਂ ਚੰਗੀਆਂ ਆ, ਉਹ ਚੀਜ਼ਾਂ ਕਰਨੀਆਂ ਜੋ ਕਰਨ ਦਾ ਨਿਸ਼ਚੈ ਕੀਤਾ ਆ, ਉਹ ਚੀਜ਼ਾਂ ਕਰਨੀਆਂ ਜੋ ਮੈਨੂੰ ਕਰਨਾ ਚਾਹੀਦਾ ਹੈ। ਇਹ ਆ ਸੰਜਮ। ਔਰ ਵਚਨ ਕੀ ਕਹਿੰਦਾ? ਪਰਮੇਸ਼ਵਰ ਨੇ ਸਾਨੂੰ ਉਹ ਆਤਮਾ ਦਿੱਤਾ ਆ ਜਿਹੜਾ ਆਤਮਾ ਦਲੇਰ ਆ, ਦਲੇਰੀ ਦਾ ਆ, ਜਿਹੜਾ ਆਤਮਾ, ਜਿਸ ਆਤਮਾ ਦੇ ਵਿੱਚ ਪ੍ਰੇਮ ਆ ਔਰ ਜਿਸ ਆਤਮਾ ਦੇ ਵਿੱਚ ਸੰਜਮ ਆ, ਸੰਜਮੀ ਆਤਮਾ ਆ, ਜਿਸ ਆਤਮਾ ਦੇ ਅੰਦਰ ਸਮਝ ਆ, ਜਿਸ ਆਤਮਾ ਦੇ ਅੰਦਰ ਗਿਆਨ ਆ, ਜੋ ਆਤਮਾ ਅਨੁਸ਼ਾਸਿਤ ਆ, ਜੋ ਆਤਮਾ ਕੰਟਰੋਲ ਆ ਔਰ ਕੰਟਰੋਲ ਕਰਨਾ ਜਾਣਦਾ। ਕਹਿੰਦਾ ਜਿਹੜਾ ਪਰਮੇਸ਼ਵਰ ਦਾ ਆਤਮਾ ਆ ਉਹ ਸਾਨੂੰ ਕੰਟਰੋਲ ਕਰਨਾ ਸਿਖਾਉਂਦਾ ਆ, ਉਹ ਸਾਨੂੰ ਡਿਸਪਲਿਨ ਕਰਦਾ ਆ। ਪਰਮੇਸ਼ਵਰ ਦਾ ਆਤਮਾ, ਕਹਿੰਦਾ ਆਤਮਾ ਜਿਹੜਾ ਆ ਉਹ ਨਿਯੰਤਰਣ 'ਚ ਆ। ਸੋ ਸਾਨੂੰ ਇਹ ਚੀਜ਼ ਜਿਹੜੀ ਆ ਨਾ, ਇਹ ਸਾਨੂੰ ਸਮਝਣੀ ਹੋਊਗੀ ਕਿ ਸਾਡੇ ਕੋਲੇ ਉਹ ਸਪਿਰਿਟ ਹੈਗਾ ਆ ਜਿਸ ਸਪਿਰਿਟ ਦੇ ਨਾਲ ਅਸੀਂ ਸੈਲਫ ਕੰਟਰੋਲ ਕਰ ਸਕਦੇ ਹਾਂ। ਬਹੁਤ ਸਾਰੇ ਲੋਕੀ, ਮੇਰੇ ਮੂੰਹ ਚੋਂ ਗੱਲ ਨਿਕਲ ਗਈ, ਤੇਰਾ ਆਪਣੇ ਮੂੰਹ ਤੇ ਕੰਟਰੋਲ ਹੈ ਨਹੀਂ, ਤੇਰੇ ਮੂੰਹ ਚੋਂ ਗੱਲ ਨਿਕਲ ਗਈ, ਮਤਲਬ ਜੋ ਤੂੰ ਕਹਿਣਾ ਚਾਹੁੰਦਾ ਸੀ ਤੂੰ ਕਹਿਤਾ, ਤੇ ਹੁਣ ਤੂੰ ਕਹਿੰਦਾ ਮੇਰੇ ਮੂੰਹ ਚੋਂ ਗੱਲ ਨਿਕਲ ਗਈ, ਮੇਰੇ ਹੱਥੋਂ ਚਪੇੜ ਨਿਕਲ ਗਈ, ਮਤਲਬ ਮੇਰਾ ਹੱਥ ਤੇ ਕੰਟਰੋਲ ਹੀ ਨਹੀਂ ਰਿਹਾ, ਮੇਰੇ ਕੋਲੋਂ ਚਪੇੜ ਵੱਜ ਗਈ, ਮੇਰੇ ਕੋਲੋਂ ਫਲਾਨੇ ਨੂੰ ਇਹ ਗੱਲ ਕਹਿ ਹੋ ਗਈ, ਮੇਰਾ ਗੁੱਸੇ ਤੇ ਵੱਸ ਨਹੀਂ ਰਿਹਾ। ਇਹ ਕੀ ਹੈ? ਤੁਸੀਂ ਸੈਲਫ ਕੰਟਰੋਲ ਦੇ ਵਿੱਚ ਨਹੀਂ ਆ।
ਸੈਲਫ ਕੰਟਰੋਲ ਕਰਨਾ ਸਿੱਖੋ, ਖੁਦ ਨੂੰ ਡਿਸਪਲਿਨ ਕਰੋ ਕਿ ਮੈਂ ਇਹ ਗੱਲਾਂ ਨਹੀਂ ਸੁਣਨੀਆਂ ਜਾਂ ਇਹ ਗੱਲਾਂ ਮੈਂ ਨਹੀਂ ਬੋਲਣੀਆਂ। ਇਹਨਾਂ ਇਨਸਾਨਾਂ ਦੇ ਨਾਲ, ਇਹਨਾਂ ਲੋਕਾਂ ਦੇ ਨਾਲ ਜੋ ਪਰਮੇਸ਼ਵਰ ਦੀ ਇੱਜ਼ਤ ਨਹੀਂ ਕਰਦੇ, ਮੈਂ ਉੱਠਣਾ ਬੈਠਣਾ ਨਹੀਂ, ਜਾਂ ਜੋ ਪਰਮੇਸ਼ਵਰ ਦੇ ਵਿਰੁੱਧ ਬੋਲਦੇ ਆ, ਇੱਦਾਂ ਕਰਦੇ ਆ। ਤੁਸੀਂ ਆਪਣੇ ਆਪ ਨੂੰ ਸੈਲਫ ਡਿਸਪਲਿਨ ਕਰੋ ਆਪਣੇ ਘਰ ਦੇ ਕੰਮਾਂ ਦੇ ਲਈ, ਆਪਣੇ ਬੱਚਿਆਂ ਦੇ ਪ੍ਰਤੀ। ਇੱਥੋਂ ਤੱਕ ਦੇਖੋ, ਨੌਕਰ ਤੇ ਮਾਲਕ ਨੂੰ ਵੀ ਜਿਹੜਾ ਆ ਬਾਈਬਲ ਨੇ ਡਿਸਪਲਿਨ ਦੇ ਵਿੱਚ ਰਹਿਣਾ ਸਿਖਾਇਆ ਆ। ਵਚਨ ਦੇ ਵਿੱਚ ਲਿਖਿਆ ਤੇ ਆ, ਕਹਿੰਦਾ ਹੇ ਨੌਕਰੋ, ਆਪਣੇ ਮਾਲਕਾਂ ਦੀ ਅਧੀਨਗੀ ਦੇ ਵਿੱਚ ਰਵੋ। ਕਹਿੰਦਾ ਭਾਵੇਂ ਉਹ ਵਿਸ਼ਵਾਸੀ ਨਹੀਂ ਆ, ਤਾਂ ਵੀ ਕਹਿੰਦਾ ਪੂਰੇ ਮਨ ਦੇ ਨਾਲ ਕਹਿੰਦਾ ਉਹਨਾਂ ਦੀ ਇੱਜ਼ਤ ਕਰੋ ਤੇ ਉਹਨਾਂ ਦੀ ਆਗਿਆਕਾਰੀ ਕਰੋ। ਜੇ ਕਹਿੰਦਾ ਉਹ ਤੁਹਾਡੇ ਗੁਰ ਭਾਈ ਆ, ਤਾਂ ਕਹਿੰਦਾ ਹੋਰ ਵੀ ਜ਼ਿਆਦਾ ਮਨ ਦੇ ਨਾਲ ਜਿਹੜਾ ਹੈ ਕਹਿੰਦਾ ਤੁਸੀਂ ਉਹਨਾਂ ਦੀ ਅਧੀਨਗੀ 'ਚ ਕੰਮ ਕਰੋ। ਤਾਂ ਵਚਨ ਸਾਨੂੰ ਹਰ ਤਰੀਕੇ ਦੇ ਨਾਲ ਡਿਸਪਲਿਨ ਦੇ ਰਿਹਾ। ਇੱਥੋਂ ਤੱਕ ਆਤਮਿਕ ਅਨੁਸ਼ਾਸਨ ਵਚਨ ਨੇ ਸਾਨੂੰ ਦਿੱਤਾ ਆ। ਸਪਿਰਚੁਅਲ ਜਿਹੜਾ ਕੰਟਰੋਲ ਆ, ਸਪਿਰਚੁਅਲ ਡਿਸਪਲਿਨ ਜਿਹੜਾ ਆ, ਉਹ ਸਾਨੂੰ ਦਿੱਤਾ ਗਿਆ ਆ। ਆਤਮਾ ਦੇ ਉੱਤੇ ਵੱਸ ਰੱਖਣਾ, ਆਤਮਾ ਨੂੰ ਵੱਸ ਵਿੱਚ ਰੱਖਣਾ ਜਿਹੜਾ ਆ, ਉਹ ਬਾਈਬਲ ਸਾਨੂੰ ਸਿਖਾਉਂਦਾ ਆ ਕਿ ਕਿੱਦਾਂ ਅਸੀਂ ਆਪਣਾ ਜਿਹੜਾ ਆਤਮਾ ਆ ਇਹਨੂੰ ਪਵਿੱਤਰ ਰੱਖਣਾ ਆ, ਆਪਣੇ ਮਨ ਨੂੰ ਜਿਹੜਾ ਹੈ ਪਰਮੇਸ਼ਵਰ ਦੀ ਆਵਾਜ਼ ਨੂੰ ਕਿੱਦਾਂ ਸੁਣਨਾ ਆ, ਕਿੱਦਾਂ ਪਰਮੇਸ਼ਵਰ ਦੇ ਨਾਲ ਅਟੈਚਮੈਂਟ ਬਣਾਉਣੀ ਆ। ਇਹ ਕੀ ਹੈ? ਸਪਿਰਚੁਅਲ ਡਿਸਪਲਿਨ ਆ। ਤਾਂ ਬਾਈਬਲ ਡਿਸਪਲਿਨ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਸਿਖਾਉਂਦਾ ਆ। ਇੱਥੋਂ ਤੱਕ ਕਿ ਚਾਹੇ ਕੋਈ ਆਗੂ ਆ, ਚਾਹੇ ਕੋਈ ਪਾਸਟਰ ਆ, ਨਬੀ ਆ, ਰਸੂਲ ਆ, ਉਸਤਾਦ ਆ, ਉਹਨਾਂ ਨੂੰ ਵੀ ਡਿਸਪਲਿਨ ਦਿੱਤਾ ਗਿਆ। ਕਿਹਾ ਤੇ ਆ, ਕਹਿੰਦਾ ਜੇ ਤੁਸੀਂ ਸੇਵਕਾਈ ਕਰਨੀ, ਪਹਿਲਾਂ ਆਪਣੇ ਘਰ ਦਾ ਇੰਤਜ਼ਾਮ ਕਰੋ। ਇੱਕ ਪਤਨੀ ਦਾ ਪਤੀ ਹੋਵੇ, ਆਪਣੇ ਬੱਚਿਆਂ ਦਾ ਪ੍ਰਬੰਧ ਕਰਨ ਵਾਲਾ ਹੋਵੇ, ਘਰ ਦਾ ਪ੍ਰਬੰਧ ਕਰਨ ਵਾਲਾ ਹੋਵੇ, ਉਹ ਸ਼ਰਾਬ ਪੀਣ ਵਾਲਾ ਨਹੀਂ ਹੋਣਾ ਚਾਹੀਦਾ। ਉਹ ਜਿਹੜਾ ਆ ਕਈ ਕਈ ਚੀਜ਼ਾਂ ਦੱਸੀਆਂ ਗਈਆਂ ਜਿਨ੍ਹਾਂ ਤੋਂ ਗੁਲਾਮ ਨਹੀਂ ਹੋਣਾ ਚਾਹੀਦਾ, ਤੇ ਉਹਦੀ ਲਾਈਫ ਦੇ ਵਿੱਚ ਜਿਹੜੀ ਆ ਪੇਸ਼ੈਂਸ ਹੋਣੀ ਚਾਹੀਦੀ ਆ। ਔਰ ਬਹੁਤ ਉਹਦੀਆਂ ਜਿਹੜੀਆਂ ਆ ਕੁਆਲਿਟੀਜ਼ ਦੱਸੀਆਂ ਗਈਆਂ ਕਿ ਇਹ ਹੋਣੀਆਂ ਚਾਹੀਦੀਆਂ, ਔਰ ਉਹ ਪਹਿਲਾਂ ਆਪਣੇ ਆਪ ਨੂੰ ਸ਼ੁੱਧ ਕਰੇ, ਅਧੀਨਗੀ ਦੇ ਵਿੱਚ, ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ ਜਿਹੜਾ ਆ ਉਹ ਹੋਵੇ। ਤਾਂ ਆਗੂਆਂ ਦੇ ਲਈ ਵੀ ਡਿਸਪਲਿਨ ਦਿੱਤਾ ਗਿਆ ਆ। ਇਸ ਲਈ ਡਿਸਪਲਿਨ ਦੇ ਬਿਨਾਂ ਇਹ ਜਿਹੜੀ ਦੁਨੀਆ ਆ, ਜਿੱਥੇ ਡਿਸਪਲਿਨ ਨਹੀਂ ਉੱਥੇ ਨਰਕ ਆ, ਜਿੱਥੇ ਡਿਸਪਲਿਨ ਨਹੀਂ ਆ ਉੱਥੇ ਵੈਰੀ ਦਾ ਕੰਮ ਆ, ਜਿੱਥੇ ਡਿਸਪਲਿਨ ਨਹੀਂ ਆ ਨਾ ਉੱਥੇ ਵਿਨਾਸ਼ ਆ। ਜਿੱਥੇ ਚੀਜ਼ਾਂ ਡਿਸਪਲਿਨ ਦੇ ਵਿੱਚ ਆ ਨਾ ਉੱਥੇ ਤੁਸੀਂ ਦੇਖੋ, ਜਦੋਂ ਤੁਸੀਂ ਵਿਦੇਸ਼ਾਂ ਵਿੱਚ ਜਾਂਦੇ ਆ, ਤੁਹਾਨੂੰ ਵਿਦੇਸ਼ ਕਿਉਂ ਇੰਨੇ ਸੋਹਣੇ ਲੱਗਦੇ ਆ? ਵਿਦੇਸ਼ ਸੋਹਣੇ ਲੱਗਦੇ ਕਿ ਉਹਨਾਂ ਨੇ ਰੂਲਸ ਬਣਾਏ ਆ ਕਿ ਤੁਸੀਂ ਸੜਕ ਦੇ ਉੱਤੇ ਖਾ ਪੀ ਕੇ ਚਿਪਸ ਨਹੀਂ ਸਿੱਟਣੇ, ਤੁਸੀਂ ਜਿਹੜੇ ਆ ਕੇਲਿਆਂ ਦੀਆਂ ਛਿਲਕਾਂ ਨਹੀਂ ਸਿੱਟਣੀਆਂ, ਤੁਸੀਂ ਰੈਪਰਸ ਜਿਹੜੇ ਆ ਉਹ ਨਹੀਂ ਸਿੱਟਣੇ, ਟਿਸ਼ੂ ਪੇਪਰ ਨਹੀਂ ਸਿੱਟਣੇ, ਕੂੜਾ ਘੱਟਾ ਤੁਸੀਂ ਨਹੀਂ ਸਿੱਟਣਾ।
ਉੱਥੇ ਥਾਂ ਥਾਂ ਤੇ ਜਿਹੜੇ ਆ ਡਸਟਬਿਨ ਲੱਗੇ ਹੋਏ ਆ ਕਿ ਤੁਸੀਂ ਜਿਹੜੀ ਵੀ ਚੀਜ਼ ਆ ਜਾਂ ਆਪਣੇ ਬੈਗ ਵਿੱਚ ਪਾ ਲਓ ਤੇ ਜਾਂ ਫਿਰ ਜਾ ਕੇ ਡਸਟਬਿਨ ਦੇ ਵਿੱਚ ਪਾ ਦਿਓ। ਤੁਸੀਂ ਹਰ ਜਗ੍ਹਾ ਤੇ ਨਹੀਂ ਕਰ ਸਕਦੇ। ਤੇ ਉਹ ਤੁਹਾਨੂੰ ਸੜਕਾਂ ਬੜੀਆਂ ਸੋਹਣੀਆਂ ਲੱਗਦੀਆਂ ਉੱਥੇ। ਉੱਥੇ ਡਿਸਪਲਿਨ ਆ। ਜੇ ਤੁਹਾਨੂੰ ਦੋ ਵਾਰਨਿੰਗਸ ਦਿੱਤੀਆਂ ਗਈਆਂ, ਤੀਜੀ ਵਾਰੀ ਤੁਹਾਡਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਂਦਾ। ਆਪਣੇ ਆਪ ਸਾਰੇ ਸੁਰਤ ਰੱਖ ਕੇ ਜਿਹੜਾ ਆ ਉਹ ਗੱਡੀ ਚਲਾਉਂਦੇ ਆ ਕਿ ਕਿਤੇ ਲਾਇਸੈਂਸ ਕੈਂਸਲ ਨਾ ਹੋ ਜੇ। ਔਰ ਚਲਾਨ ਵੱਡੇ ਤੋਂ ਵੱਡਾ ਕੀਤਾ ਜਾਂਦਾ। ਦੁਬਈ ਦੇ ਵਿੱਚ ਸਭ ਤੋਂ ਜ਼ਿਆਦਾ ਜੇਲ੍ਹ ਦੇ ਵਿੱਚ ਉਹ ਲੋਕੀ ਜਾਂਦੇ ਆ ਜਿਹੜੇ ਡਰਾਈਵਿੰਗ ਦੇ ਵਿੱਚ ਮਿਸਟੇਕ ਕਰਦੇ। ਉੱਥੇ ਕ੍ਰਾਈਮ ਬਹੁਤ ਘੱਟ ਆ, ਪਰ ਉੱਥੇ ਚਲਾਨ ਇੱਦਾਂ ਦੇ ਆ ਜਾਂ ਪਨਿਸ਼ਮੈਂਟਸ ਇੱਦਾਂ ਦੀਆਂ ਆ ਕਿ ਜਿਹੜਾ ਰੂਲ ਤੋੜਦਾ ਆ ਨਾ, ਡਿਸਪਲਿਨ ਨੂੰ ਜਿਹੜਾ ਬ੍ਰੇਕ ਕਰਦਾ ਹੈ, ਉਹਦੇ ਲਈ ਉਹ ਜ਼ਿਆਦਾ ਜੇਲ੍ਹ ਦੇ ਵਿੱਚ ਆ। ਔਰ ਜੇਲ੍ਹ ਦੇ ਡਰ ਤੋਂ ਉਹਨਾਂ ਨੂੰ ਜਿਹੜਾ ਜੇਲ੍ਹ ਉੱਥੇ ਇੱਦਾਂ ਨਹੀਂ ਆ, ਜਿਹੜੀਆਂ ਵੈਸਟਰਨ ਕੰਟਰੀਜ਼ ਦੀਆਂ ਜੇਲ੍ਹਾਂ ਵਾਂਗ ਨਹੀਂ ਆ ਕਿ ਬਹੁਤ ਮੌਜਾਂ ਕਰਾਉਂਦੇ ਆ। ਉਹ ਉਸ ਜੇਲ੍ਹ ਦੇ ਵਿੱਚ ਵਾਕਿਆ ਹੀ ਬਹੁਤ ਸਖਤੀ ਆ। ਅਰਬ ਕੰਟਰੀਜ਼ ਦੀਆਂ ਜਿਹੜੀਆਂ ਜੇਲ੍ਹਸ ਆ ਨਾ, ਵਾਕਿਆ ਹੀ ਪਤਾ ਲੱਗਦਾ ਕਿ ਉਹ ਜੇਲ੍ਹਸ ਆ। ਤੇ ਉੱਥੇ ਮਤਲਬ ਉਸ ਜੇਲ੍ਹ ਦਾ ਉਹਨਾਂ ਨੂੰ ਪਤਾ ਹੈ ਕਿ ਅੰਦਰ ਕੀ ਆ। ਇਸ ਕਰਕੇ ਹਰ ਵਿਅਕਤੀ ਡਿਸਪਲਿਨ ਤੋੜਨ ਤੋਂ ਡਰਦਾ ਆ। ਪਰ ਮੈਂ ਇਸ ਗੱਲ ਤੋਂ ਹੈਰਾਨ ਹੁੰਨੀ ਆ ਕਿ ਉਹ ਲੋਕ ਜਿਹੜੇ ਇਨਸਾਨ ਦੇ ਬਣਾਏ ਹੋਏ ਖਤਰਿਆਂ ਤੋਂ ਡਰਦੇ ਆ, ਇਨਸਾਨ ਦੇ ਬਣਾਏ ਹੋਏ ਡਿਸਪਲਿਨਸ ਨੂੰ ਫੋਲੋ ਕਰਦੇ ਆ, ਫਿਰ ਉਹ ਸਪਿਰਚੁਅਲ ਡਿਸਪਲਿਨ ਨੂੰ ਕਿਉਂ ਨਹੀਂ ਫੋਲੋ ਕਰਦੇ? ਵਚਨ ਕਹਿ ਰਿਹਾ ਪਾਪ ਦੀ ਮਜ਼ਦੂਰੀ ਮੌਤ ਆ। ਅਗਰ ਤੁਸੀਂ ਡਿਸਪਲਿਨ ਤੋੜੋਗੇ, ਤੁਸੀਂ ਪਾਪ ਕਰੋਗੇ, ਤੁਹਾਨੂੰ ਮੈਂ ਸਜ਼ਾ ਦਊਂਗਾ, ਤੁਹਾਨੂੰ ਇੱਕ ਨਰਕ ਨਾਮੀ ਜੇਲ੍ਹ ਦੇ ਵਿੱਚ ਪਾ ਦੂੰਗਾ, ਤੁਹਾਨੂੰ ਜਿਹੜਾ ਆ ਉਹ ਸਜ਼ਾ ਮਿਲੂਗੀ, ਅਬਦੀ ਮੌਤ ਜਿਹੜੀ ਆ ਉਹ ਸਜ਼ਾ ਮਿਲੂਗੀ। ਫਿਰ ਲੋਕੀ ਫਿਰ ਵੀ ਉਹ ਡਿਸਪਲਿਨ ਨੂੰ ਤੋੜ ਰਹੇ ਆ, ਫਿਰ ਵੀ ਪਰਮੇਸ਼ਵਰ ਦੇ ਹੁਕਮਾਂ ਨੂੰ ਤੋੜ ਰਹੇ ਆ, ਫਿਰ ਵੀ ਪਰਮੇਸ਼ਵਰ ਦਾ ਡਰ ਨਹੀਂ ਮੰਨਦੇ। ਤਾਂ ਕਿਤੇ ਨਾ ਕਿਤੇ ਇਨਸਾਨ ਜਿਹੜਾ ਆ ਇਹ ਪਰਮੇਸ਼ਵਰ ਦੇ ਨਾਲੋਂ ਜ਼ਿਆਦਾ ਡਰ ਇਨਸਾਨ ਦਾ ਹੀ ਮੰਨਦਾ ਹੈ। ਭਾਵੇਂ ਲੱਖ ਵਾਰੀ ਕਵੇ ਕਿ ਮੈਂ ਰੱਬ ਤੋਂ ਡਰਦਾ ਆ, ਪਰ I am 100%, 1000% sure ਕਿ ਇੱਕ ਇਨਸਾਨ ਇਨਸਾਨ ਤੋਂ ਡਰਦਾ ਹੈ, ਰੱਬ ਤੋਂ ਨਹੀਂ ਡਰਦਾ। ਰੱਬ ਦੇ ਨਾਲ ਤਾਂ ਉਹ ਕੰਪਰੋਮਾਈਜ਼ ਕਰਦਾ ਹੈ, ਰੱਬ ਨੂੰ ਉਹ ਆਪਣੇ ਨਾਲੋਂ ਛੋਟਾ ਸਮਝਦਾ, ਰੱਬ ਨੂੰ ਆਖੇ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਰੱਬ ਦੇ ਆਖੇ ਲੱਗਦਾ ਨਹੀਂ ਆ, ਰੱਬ ਨੂੰ ਆਖੇ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਅਸਲੀ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਸੱਚੀ ਖੁਸ਼ੀ ਨੂੰ ਪ੍ਰਾਪਤ ਕਰਨਾ ਚਾਹੁੰਦਾ, ਸੱਚੇ ਆਨੰਦ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਉਹੀ ਹੋ ਸਕਦਾ ਜਿਹੜਾ ਪਰਮੇਸ਼ਵਰ ਦੇ ਕਾਨੂੰਨ ਦੇ ਵਿੱਚ ਰਹੇ, ਉਹਦੇ ਸਿਧਾਂਤ ਵਿੱਚ ਰਵੇ, ਉਹਦੇ ਸੱਚੇ ਦਿਲੋਂ ਉਹਦੇ ਡਰ ਦੇ ਵਿੱਚ ਰਵੇ। ਅਸਲੀ ਉਹੀ ਆ। ਬਾਕੀ ਚਾਹੇ ਅਸੀਂ ਚਰਚ ਨੂੰ ਜਾ ਰਹੇ ਹਾਂ, ਪ੍ਰਾਰਥਨਾ ਕਰ ਰਹੇ ਹਾਂ, ਸਤਸੰਗ ਕਰ ਰਹੇ ਹਾਂ, ਜੋ ਮਰਜ਼ੀ ਬਾਹਰੋਂ ਅੰਦਰੋਂ ਜਿੱਦਾਂ ਦੇ ਮਰਜ਼ੀ ਆ, ਪਰ ਜੇ ਅਸੀਂ ਪਰਮੇਸ਼ਵਰ ਦੇ ਨਾਲ, ਪਰਮੇਸ਼ਵਰ ਦੀਆਂ ਗੱਲਾਂ ਦੇ ਨਾਲ ਕੰਪਰੋਮਾਈਜ਼ ਕਰਦੇ ਹਾਂ, ਪਰਮੇਸ਼ਵਰ ਦੇ ਹੁਕਮਾਂ ਨੂੰ ਤੋੜਦੇ ਹਾਂ, ਸਭ ਉਹ ਚੀਜ਼ਾਂ ਕਰਦੇ ਹਾਂ, ਤਾਂ ਫਿਰ ਅਸੀਂ ਵਿਨਾਸ਼ ਵੱਲ ਨੂੰ ਜਾ ਰਹੇ ਹਾਂ। ਫਿਰ ਅਸੀਂ ਪਰਮੇਸ਼ਵਰ ਦੀ ਇੱਜ਼ਤ ਨਹੀਂ ਕਰਦੇ। ਫਿਰ ਅਸੀਂ ਇਨਸਾਨ ਦਾ ਤੇ ਡਰ ਮੰਨਦੇ ਹਾਂ ਕਿ ਹੈਲਮਟ ਨਹੀਂ ਪਾਇਆ ਉੱਥੇ ਚਲਾਨ ਹੋ ਜਾਣਾ, ਤੇ ਮੁਕਤੀ ਦਾ ਟੋਪ ਨਹੀਂ ਪਾਇਆ ਸੱਜਣਾ, ਉਹ ਨਹੀਂ ਚਲਾਨ ਹੋਣਾ ਤੇਰਾ।
ਤੂੰ ਜੌਬ ਤੇ ਜਾਂਦਾ ਆ ਬਾਹਰ ਤੇ ਉਹ ਕਹਿੰਦੇ ਕਿ ਜੇ ਤੂੰ ਸਟੀਲ ਟੋ ਸ਼ੂਜ਼ ਨਾ ਪਾਏ ਤੇ ਤੈਨੂੰ ਜਿਹੜੀ ਸੈਲਰੀ ਉਹ ਪ੍ਰੋਪਰ ਨਹੀਂ ਦਿੱਤੀ ਜਾਊਗੀ ਤੇ ਤੇਰੀ ਇੰਸ਼ੋਰੈਂਸ ਜਿਹੜੀ ਆ ਉਹ ਕਵਰ ਨਹੀਂ ਕਰੂਗੀ, ਕਿਉਂਕਿ ਤੂੰ ਸਟੀਲ ਟੋ ਸ਼ੂਜ਼ ਨਹੀਂ ਪਾਏ। ਸਟੀਲ ਟੋ ਸ਼ੂਜ਼ ਹੁੰਦੇ ਜਦੋਂ ਤੁਸੀਂ ਲੇਬਰ ਦਾ ਕੰਮ ਕਰਦੇ ਹੋ, ਉਹ ਸ਼ੂਜ਼ ਦੇ ਉੱਤੇ ਕੋਈ ਹੈਵੀ ਚੀਜ਼, ਕੋਈ ਹੈਮਰ ਵਗੈਰਾ ਡਿੱਗ ਜਾਂਦਾ ਹੈ, ਕੋਈ ਹਥੌੜੀ ਥੋੜੀ ਡਿੱਗਦੀ ਆ ਛੈਣੀ, ਤਾਂ ਉਹ ਤੁਹਾਡੇ ਜਿਹੜੇ ਪੈਰ ਆ ਨਾ ਉਹਨਾਂ ਨੂੰ ਜ਼ਖਮੀ ਨਹੀਂ ਕਰਦੀ। ਉਹ ਬਹੁਤ ਹੈਵੀ ਸ਼ੂਜ਼ ਹੁੰਦੇ ਆ ਤੇ ਲੇਬਰ ਨੂੰ ਉਹ ਪਾਉਣੇ ਪੈਂਦੇ ਆ। ਅਗਰ ਉਹ ਸ਼ੂਜ਼ ਨਹੀਂ ਪਾਏ, ਕੋਈ ਹਾਦਸਾ ਹੋ ਗਿਆ ਤੇ ਇੰਸ਼ੋਰੈਂਸ ਉਸ ਚੀਜ਼ ਨੂੰ ਕਵਰ ਨਹੀਂ ਕਰਦੀ। ਉਹਦਾ ਇਲਾਜ ਜਿਹੜਾ ਇੰਸ਼ੋਰੈਂਸ ਵਿੱਚ ਫ੍ਰੀ ਵਿੱਚ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਕਹਿੰਦੇ ਕਿ ਤੁਸੀਂ ਸੇਫਟੀ ਜਿਹੜੀ ਆ ਉਹ ਨਹੀਂ ਯੂਜ਼ ਕੀਤੀ, ਜਿਹੜੀਆਂ ਤੁਹਾਨੂੰ ਇੰਸਟਰਕਸ਼ਨਸ ਦਿੱਤੀਆਂ ਗਈਆਂ ਸੀ ਤੁਸੀਂ ਉਹਨਾਂ ਨੂੰ ਫੋਲੋ ਨਹੀਂ ਕੀਤਾ। ਠੀਕ ਇਸੇ ਹੀ ਤਰ੍ਹਾਂ ਜਦੋਂ ਅਸੀਂ ਲੋਕੀ ਸੇਫਟੀ ਜਿਹੜੀ ਸਾਨੂੰ ਪਰਮੇਸ਼ਵਰ ਨੇ ਦਿੱਤੀ ਹੈ ਕਿ ਤੁਸੀਂ ਮੁਕਤੀ ਦਾ ਟੋਪ ਪਾਓ, ਤੁਸੀਂ ਜਿਹੜੀ ਆ ਧਾਰਮਿਕਤਾ ਦੀ, ਧਰਮ ਦੀ ਸੰਜੋ ਪਹਿਨ ਲਓ, ਤੁਸੀਂ ਬ੍ਰੈਸਟ ਪਲੇਟ ਜਿਹੜੀ ਆ ਉਹ ਲਗਾਓ, ਤੁਸੀਂ ਹੱਥ ਵਿੱਚ ਰੂਹ ਦੀ ਤਲਵਾਰ ਫੜੋ, ਸੱਚਾਈ ਦਾ ਕਮਰ ਕੱਸਾ ਲਗਾਓ, ਨਿਹਚਾ ਦੀ ਢਾਲ ਲੈ ਲਓ, ਪੈਰਾਂ ਵਿੱਚ ਖੁਸ਼ਖਬਰੀ ਤੇ ਮੇਲ ਮਿਲਾਪ ਦੀ ਜੁੱਤੀ ਪਾ ਲਓ। ਜਦੋਂ ਅਸੀਂ ਇਹਨਾਂ ਸ਼ਸਤਰਾਂ ਵਸਤਰਾਂ ਨੂੰ ਨਹੀਂ ਧਾਰਦੇ, ਫਿਰ ਅਸੀਂ ਕਦੀ ਵੈਰੀ ਸਾਡੀਆਂ ਸੋਚਾਂ ਉੱਤੇ ਕੰਮ ਕਰਦਾ, ਉਹਨੇ ਤਾਂ ਕਰਨਾ ਹੀ ਆ। ਕਿਉਂਕਿ ਦੇਖੋ, ਅਗਰ ਕੋਈ ਐਕਸੀਡੈਂਟ ਹੁੰਦਾ ਆ, ਤੁਹਾਨੂੰ ਕੋਈ ਚੀਜ਼ ਹਿੱਟ ਕਰਦੀ ਆ, ਤੁਸੀਂ ਡਿੱਗਦੇ ਆ, ਤੁਸੀਂ ਹੈਲਮਟ ਨਹੀਂ ਪਾਇਆ ਤੇ ਸਿਰ ਵਿੱਚ ਜ਼ਿਆਦਾ ਚਾਂਸ ਆ ਕਿ ਸੱਟ ਲੱਗ ਜਾਵੇ। ਇਸੇ ਤਰ੍ਹਾਂ ਜਦੋਂ ਇੱਕ ਸਪਿਰਚੁਅਲ ਫੋਰਸ ਤੁਹਾਨੂੰ ਕਿਸੇ ਚੀਜ਼ ਦੇ ਨਾਲ ਹਿੱਟ ਕਰਦਾ ਆ, ਤੁਹਾਨੂੰ ਉਹ ਧੱਕਾ ਮਾਰਦਾ ਆ, ਤੁਹਾਡੇ ਵੱਲ ਨੂੰ ਕੋਈ ਕਿਸੇ ਚੀਜ਼ ਨੂੰ ਸਿੱਟਦਾ ਹੈ, ਕਿਸੇ ਨੈਗੇਟਿਵ ਬਾਲ ਨੂੰ ਉਹ ਸਿੱਟਦਾ, ਕਿਸੇ ਬਲੈਕ ਬਾਲ ਨੂੰ ਉਹ ਸਿੱਟਦਾ ਆ, ਮੀਨ ਟੂ ਸੇ ਕਿ ਕਿਸੇ ਬੁਰੀ ਸੋਚ ਨੂੰ ਤੁਹਾਡੇ ਦਿਮਾਗ ਦੇ ਵਿੱਚ ਪਾਉਂਦਾ। ਤੁਸੀਂ ਹੁਣ ਹੈਲਮਟ ਨਹੀਂ ਪਾਇਆ ਤਾਂ ਉਹਨੇ ਤਾਂ ਸੱਟ ਲਾਉਣੀ ਆ, ਉਹਨੇ ਤੇ ਦਿਮਾਗ ਤੇ ਅਸਰ ਕਰਨਾ ਹੀ ਕਰਨਾ ਹੈ। ਬਹੁਤ ਸਾਰੇ ਲੋਕੀ ਕਹਿੰਦੇ ਸਾਡੇ ਦਿਮਾਗ ਵਿੱਚ ਬੜੀਆਂ ਗਲਤ-ਗਲਤ ਵਿਚਾਰ ਆਉਂਦੇ ਰਹਿੰਦੇ, ਨੈਗੇਟਿਵ ਚੀਜ਼ਾਂ ਚੱਲਦੀਆਂ ਰਹਿੰਦੀਆਂ। Reason, what is reason? Reason is this ਕਿ ਤੁਸੀਂ ਸਲਵੇਸ਼ਨ ਦਾ ਜਿਹੜਾ ਆ ਹੈਲਮਟ ਉਹ ਨਹੀਂ ਪਾਇਆ, ਹੈਲਮਟ ਆਫ ਸਲਵੇਸ਼ਨ ਜਿਹੜਾ ਆ ਉਹ ਤੁਸੀਂ ਨਹੀਂ ਪਾਇਆ, ਮੁਕਤੀ ਦਾ ਟੋਪ ਤੁਸੀਂ ਨਹੀਂ ਪਾਇਆ। ਇਹ ਕਾਰਨ ਆ ਤੇ ਇਸੇ ਲਈ ਉਹ ਚੀਜ਼ਾਂ ਨੁਕਸਾਨ ਕਰਦੀਆਂ ਆ। ਸਾਨੂੰ ਡਿਸਪਲਿਨ ਦੇ ਵਿੱਚ ਰਹਿਣ ਲਈ ਤਾਂ ਪਰਮੇਸ਼ਵਰ ਨੇ ਕਿਹਾ ਨਾ ਡਰੈਸ ਪਾਓ। ਇਹ ਡਰੈਸ ਜਿਹੜੀ ਹੁਣੇ ਦੱਸੀ ਅਫਸੀਆਂ ਦੀ ਕਿਤਾਬ ਦੇ ਵਿੱਚ ਆ, ਉਹਨੇ ਕਿਹਾ ਤੇ ਆ ਤੁਸੀਂ ਪਾਓ, ਪਰ ਜਦੋਂ ਨਹੀਂ ਪਾਉਂਦੇ ਤਾਂ ਕੌਣ ਜ਼ਿੰਮੇਵਾਰ ਆ? ਅਸੀਂ ਖੁਦ ਹੀ ਤੇ ਜ਼ਿੰਮੇਵਾਰ ਆ ਨਾ ਸਾਡੇ ਲਾਸ ਦੇ ਲਈ ਫਿਰ। ਤਾਂ ਇਸ ਲਈ ਜੋ ਪਰਮੇਸ਼ਵਰ ਨੇ ਲਾਅ ਦਿੱਤੇ ਆ, ਉਹ ਲਾਅ ਸਾਨੂੰ ਫੋਲੋ ਕਰਨੇ ਪੈਣੇ ਆ, ਉਹ ਵਿਧੀਆਂ ਵਿਧਾਨ ਸਾਨੂੰ ਫੋਲੋ ਕਰਨੀਆਂ ਪੈਣੀਆਂ, ਸਾਨੂੰ ਖੁਦ ਨੂੰ ਡਿਸਪਲਿਨ ਕਰਨਾ ਪੈਣਾ। ਔਰ ਜਦੋਂ ਅਸੀਂ ਖੁਦ ਨੂੰ ਡਿਸਪਲਿਨ ਕਰਦੇ ਆ ਨਾ, ਡਿਸਪਲਿਨ ਹੋ ਕੇ ਬੜਾ ਮਜ਼ਾ ਆਉਂਦਾ। ਅਗਰ ਤੁਸੀਂ ਖੁਦ ਨੂੰ ਡਿਸਪਲਿਨ ਨਹੀਂ ਕਰੋਗੇ, ਫਿਰ ਕੋਈ ਤੁਹਾਨੂੰ ਡਿਸਪਲਿਨ ਕਰੇਗਾ? ਦੇਖੋ, ਜਿਹੜਾ ਬੰਦਾ ਆਪਣੇ ਕਾਨੂੰਨ ਆਪ ਨਹੀਂ ਬਣਾਉਂਦਾ, ਧਿਆਨ ਨਾਲ ਸੁਣਿਓ, ਜਿਹੜਾ ਇਨਸਾਨ ਆਪਣੇ ਕਾਨੂੰਨ ਆਪ ਨਹੀਂ ਬਣਾਉਂਦਾ, ਫਿਰ ਉਹ ਦੂਜੇ ਦੇ ਬਣਾਏ ਹੋਏ ਕਾਨੂੰਨਾਂ ਦੇ ਉੱਤੇ ਚੱਲਦਾ ਹੈ। ਇਸ ਤੋਂ ਚੰਗਾ ਕਿ ਤੁਸੀਂ ਆਪਣੇ ਖੁਦ ਦੇ ਕਾਨੂੰਨ ਬਣਾਓ।
ਤੁਸੀਂ ਲਾਈਫ ਨੂੰ ਆਪਣੀ ਨੂੰ ਜਿਹੜਾ ਆ ਨਹੀਂ ਇੱਕ ਆਕਾਰ ਦਿਓਗੇ, ਤਾਂ ਫਿਰ ਦੂਜੇ ਲੋਕੀ ਤੁਹਾਡੀ ਲਾਈਫ ਨੂੰ ਆਕਾਰ ਦੇਣਗੇ। ਤਾਂ ਤੁਸੀਂ ਆਪਣੀ ਲਾਈਫ ਨੂੰ ਮਨ ਭਾਉਂਦਾ ਆਕਾਰ ਦੇ ਸਕਦੇ ਹੋ। ਤੁਸੀਂ ਆਪਣੀ ਲਾਈਫ ਨੂੰ ਮਨ ਭਾਉਂਦੀ ਸ਼ੇਪ ਤੁਸੀਂ ਖੁਦ ਨੂੰ ਦੇ ਸਕਦੇ ਹੋ। You can do anything, anything, because Christ is your strength. Holy Spirit is your strength. ਤੁਸੀਂ ਸਭ ਕੁਝ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਕਿਉਂਕਿ ਪਰਮੇਸ਼ਵਰ ਤੁਹਾਡਾ ਬਲ ਆ, ਪਵਿੱਤਰ ਆਤਮਾ ਤੁਹਾਡੀ ਸਾਮਰਥ ਆ। ਸੋ ਤੁਸੀਂ ਕਰ ਸਕਦੇ ਹੋ। ਹਾਲੇਲੂਇਆ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਅੱਜ ਦੇ ਇਸ ਸਰਮਨ ਦੇ ਰਾਹੀਂ, ਅੱਜ ਦੇ ਇਸ ਵਰਡ ਦੇ ਰਾਹੀਂ ਤੁਸੀਂ ਸੈਲਫ ਡਿਸਪਲਿਨ ਨੂੰ ਜਿਹੜਾ ਆ ਤੁਸੀਂ ਸਿੱਖਿਆ ਹੈ, ਡਿਸਪਲਿਨ ਦੇ ਬਾਰੇ ਵਿੱਚ, ਅਨੁਸ਼ਾਸਨ ਦੇ ਬਾਰੇ ਵਿੱਚ ਤੁਸੀਂ ਜਿਹੜਾ ਆ ਸਿੱਖਿਆ ਆ, ਤੇ ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਖੁਦ ਨੂੰ ਜ਼ਰੂਰ ਅਨੁਸ਼ਾਸਨ ਦੇ ਵਿੱਚ ਲਿਆਓਗੇ। ਤੁਸੀਂ ਆਪਣਾ ਇੱਕ ਟਾਈਮ ਟੇਬਲ ਸੈੱਟ ਕਰੋਗੇ ਕਿ ਮੈਂ ਕਿੰਨੇ ਵਜੇ ਉੱਠਣਾ ਆ, ਮੈਂ ਕਿੰਨਾ ਚਿਰ ਮੈਂ ਬਾਈਬਲ ਪੜ੍ਹਨੀ, ਇੰਨਾ ਚਿਰ ਮੈਂ ਪੜ੍ਹਨੀ ਆ ਤੇ ਪੜ੍ਹਨੀ ਆ। ਡਿਸਪਲਿਨ ਬਣਾਓ ਕਿ ਮੈਂ 2 ਚੈਪਟਰ ਬਾਈਬਲ ਦੇ ਪੜ੍ਹਨੇ ਹੀ ਪੜ੍ਹਨੇ, ਹਰ ਹਾਲ ਵਿੱਚ ਪੜ੍ਹਨੇ, ਕੋਈ ਮੈਨੂੰ ਰੋਕ ਨਹੀਂ ਸਕਦਾ। ਮੈਂ ਇੰਨਾ ਟਾਈਮ ਪ੍ਰੇਅਰ ਕਰਨੀ ਆ, ਕਰਨੀ ਹੀ ਕਰਨੀ ਆ, ਕੋਈ ਚੀਜ਼ ਮੈਨੂੰ ਡਿਸਟਰਬ ਨਹੀਂ ਕਰ ਸਕਦੀ। ਸਭ ਚੀਜ਼ਾਂ ਇੱਕ ਪਾਸੇ ਤੇ ਮੇਰੇ ਬਣਾਏ ਹੋਏ ਰੂਲ ਇੱਕ ਪਾਸੇ। ਤਾਂ ਉਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਡਿਸਪਲਿਨ ਦੇ ਵਿੱਚ ਲੈ ਕੇ ਆਓ। ਯਾਦ ਰੱਖੋ, ਆਪਣਾ ਡਿਸਪਲਿਨ ਸੈੱਟ ਕਰਨ ਲੱਗਿਆਂ ਚੇਤੇ ਰੱਖਣਾ ਕਿ ਤੁਹਾਡੇ ਘਰ ਦੇ ਵਿੱਚ ਬਾਕੀ ਦੇ ਫੈਮਿਲੀ